Anne ne kadar kötü o kitle yani ya. Sarı bir ese kadar tane bir baba. Ese kadar kadar Ne babanı kitle. Tam merdiven. Ne kadar ਪੰਜਾਬ ਸਰਕਾਰ ਤੇ ਮਾਨਯੋਗ ਸੀਐਮ ਸਾਹਿਬ ਸਦਾ ਭਗਵੰਤ ਸਿੰਘ ਸਾਹਿਬ ਉਹਨਾਂ ਦੀ ਤੇ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਐਮਸੀ ਅੰਮ੍ਰਿਤਸਰ ਵੱਲੋਂ ਇੱਕ ਡਰੱਗ ਸਮਗਲਰ ਦੀ ਅਬ ਇੱਕ ਡਰੱਗ ਸਮਗਲਰ ਦਾ ਘਟਾਇਆ ਜਾ ਰਿਹਾ ਹੈ ਜਿਹੜਾ ਕਿ ਐਲ ਗੋਟਨ ਡਰੱਗ ਮਰੀਨਲ ਆਪਣਾ ਬਣਾਇਆ ਹੋਇਆ ਸੀ ਉਹਦਾ ਨਾਮ ਹੈ ਰਾਮ ਸਿੰਘ ਅਲਾਈਸ ਲੱड्डੂ ਉਹਦੇ ਉੱਪਰ ਤਿੰਨ ਪਰਚੇ ਹੈਗੇ ਆ ਜੀ ਐਨਡੀਪੀਐਸ ਦੇ ਤੇ ਆਪਣਾ ਤੇ ਦੋ ਪ੍ਰੀਵੈਂਟਿਵ ਐਕਸ਼ਨਸ ਵੀ ਹੋਏ ਆ ਥਾਣੇ ਥਾਣਾਛਾਟਾ ਨਹੀਂ ਕੀਤੇ ਆ ਤੇ ਪਰਚੇ ਵੀ ਥਾਣਾਛਾਟੇ ਦੇ ਹੀ ਹੈਗੇ ਆ ਤੇ ਇਹਦੇ ਨਾਲ ਨਾਲ ਉਹਦਾ ਜਿਹੜਾ ਭਰਾ ਹੈਗਾ ਗੁਰਪ੍ਰੀਤ ਉਹਤੇ ਵੀ ਇੱਕ ਪਰਚਾ ਹੈਗਾ ਇਸੀ ਸਾਲ ਦਾ 71 2025 ਦਾ ਐਨਡੀਪੀਐਸ ਐਕਟ ਦਾ ਤੇ ਜਿਹੜਾ ਰਾਮ ਸਿੰਘ ਹੈ ਉਹ ਫਿਲਹਾਲ ਭਗੌੜਾ ਹੈ ਤੇ ਜਦੋਂ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਮਕ ਐਮਸੀ ਆਫਿਸ ਨੇ ਲਿਖ ਕੇ ਭੇਜਿਆ ਕਿ ਅਸੀਂ ਟਾਨੀਆਂ ਤੇ ਪੁਲਿਸ ਦੀ ਸਾਤਾ ਜੀ ਲੋੜਾ ਤੇ ਮੈਂ ਖੁਦਾ ਪਾਇਆ ਮੌਕਾ ਸਰਪਰਵਾਈਜ਼ ਕਰਨ। ਇਹ ਕਿਦੋਂ ਦਾ ਕਾਰੋਬਾਰ ਕਰ ਰਹੇ ਸੀ ਕਿ ਕਿੰ ਸਾਰਾ ਟੱਪਰ ਕਰਦਾ ਪਿਆ ਵਾ ਕਿ ਕੀ ਹੈਗਾ ਸਾਰਾ ਬੰਦੇ। ਦੇਖੋ ਜਿਹੜੇ ਤਾਂ ਪਰਚੇ ਐ ਉਹ 2019 ਤੋਂ ਹੈਗੇ ਐ ਇਹਦੇ ਪਰਚੇ ਇਹਦੇ ਤੇ ਪਹਿਲਾ ਪਰਚਾ ਹੋਇਆ ਸੀ ਤੇ 2019 ਤੋਂ ਕੰਮ ਕਰ ਰਹੇ ਤੇ ਤਿੰਨ ਪਰਚੇ ਹੈਗੇ ਐ ਤੇ ਹੁਣ ਪਗੋੜਾ ਐ ਤੇ ਪੂਰੇ ਟੱਬਰ ਦਾ ਤਾਂ ਹਲੇ ਸਾਨੂੰ ਪਤਾ ਨਹੀਂ ਪਰ ਇਹਦਾ ਸਿਕਾ ਭਰਾ ਜ਼ਰੂਰ ਕਰ ਰਿਹਾ। ਉਹ ਕਿ ਦੋ ਜਣੇ ਕਰਦੇ ਦੋ ਜਣੇ ਕਰ ਰਹੇ ਆ। ਦੋਵੇਂ ਫਰਾਰ ਨੇ ਕਿ ਇੱਕ ਜੇਲ੍ਹ ਚ ਹੈ। ਨਹੀਂ ਇੱਕ ਜੇਲੇ ਚ ਹੈ ਜਿਹੜਾ ਦੂਸਰਾ ਭਰਾ ਉਹ ਜੇਲੇ ਚ ਹੈ। ਕਿਲਾ ਤਾਂ ਸਾਰੇ ਇਲਾਕੇ ਚ ਅੱਗੇ ਵੀ ਨਸ਼ੇ ਨੂੰ ਲੈ ਕੇ ਕਾਫੀ ਹੈਗੀ ਆ ਉਹ ਵੀ ਦੇਖਾ ਇਸ ਇਲਾਕੇ ਵਿੱਚ। ਬਿਲਕੁਲ ਜੀ ਅਸੀਂ ਪੂਰੀ ਮੁਹਿੰਮ ਜਿਵੇਂ ਮੈਂ ਤੁਹਾਨੂੰ ਦੱਸਿਆ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਨਸ਼ਾ ਵਿਰੋਧ ਅਸੀਂ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਅਸੀਂ ਉਸ ਏਰੀਆ ਨੂੰ ਕੋਆਰਡੀਨੇਟਸ ਕਰਕੇ ਸਰਚ ਕਰਦੇ ਹਾਂ ਜੇ ਕੋਈ ਵੀ ਬੰਦਾ ਮਿਲਦਾ ਹੈ अपना कोई भी ड्रग पोजेस ਕਰਦਾ ਹੈ ਜਾਂ ਕੋਈ ਵੇਚਦਾ ਹੈ ਜਾਂ ਪੈਡਲਰ ਹੈ ਜਾਂ ਸਮੱਗਲਰ ਹੈ ਅਸੀਂ ਉਹ ਕਾਨੂੰਨੀ ਕਾਰਵਾਈ ਕਰਦੇ ਹਾਂ ਹੁਣ ਤਾਂ ਐਮਸੀ ਆਫਿਸ ਨੇ ਸਾਨੂੰ ਦੱਸਿਆ ਸੀਗਾ ਕਿ ਸਾਨੂੰ ਪੁਲਿਸ ਦੀ ਸਹਾਇਤਾ ਦੀ ਲੋੜ ਹੈਗੀ ਹੈ ਤੇ ਅਸੀਂ ਪੁਲਿਸ ਸਹਾਇਤਾ ਦਿੱਤੀ ਹੈ ਤੇ ਜਿਵੇਂ ਸਾਨੂੰ ਪਤਾ ਚੱਲਿਆ ਕਿ ਡਰੱਗ ਪੈਡਲਰ ਹੈਗਾ ਤੇ ਮੈਂ ਆਪ ਖੁਦ ਆਇਆ ਹਾਂ